ਕਹਿੰਦਾ ਉਹਦਾ ਬੰਦ ਉਹਦਾ ਉੱਤੋਂ ਸੁਣਨ ਤਾਂ ਨੰਬਰ ਯਾਦ ਆਉਂਦਾ ਜਿਹੜੀ ਉਹ ਵਾਲੀ ਹੈਗੀ ਆਪਣਾ ਪ੍ਰਾਪਰਟੀ ਜਿਹੜੀ ਮਨੁੱਖ ਮਾਲਕੀ ਹੋਈ ਹੈ ਦਰਸ਼ਨ ਕੀ ਦਰਸ਼ਨ ਨਹੀਂ ਦਰਸ਼ਨ ਤਾਂ ਪਹਿਲਾਂ ਉਹਨਾਂ ਦਾ ਇੱਕ ਜੋਤ ਇੱਕ ਜੋਤ ਵਾਲਿਆਂ ਦਾ 2/1 ਨੰਬਰ ਹੈ ਚਲੋ ਠੀਕ ਹੈ ਨਾ 28 ਦਾ 1/2 ਹੈ ਉਸ ਤੋਂ ਬਟ ਨਾਲ ਹੈ ਜਿਹੜੀ ਦੂਜੀ ਆ ਗਈ ਦਰਸ਼ਨ ਸਿੰਘ ਉਹਦਾ ਖਾਈ ਦਾ 2/2 ਹੈ

so nobody can interfere in our projection ruler sitting in the distance because the thing i have studied recently i have read in world bus that it is coming that the status is still 1070 etc because the direction reinforcement for which advanced was done what has happened place on the board above name of the pending reflecting column on the char of the column and the column are not in projection of any part of the अच्छा डिफेंडेंट तो सिर्फ हार ही करता है बस वो तो करता है ना पार्टीज़ ने मेंटेन करना स्टेटस वो भी गाड़ी प्रोजेक्शन प्रोजेक्शन चाहिए ना चाहिए कब्जा आएगा अब वो स्टेटस को अभी क्या की ना फिर डायरेक्शन बाय ऑर्डर आगे तो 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 आदमी नहीं आएगा तो मारते हैं तो मारते हैं वो नहीं है � नहीं हैव मेड दैन ऑल एस एस पी साहब एस एसपी हेडकुआटर एस पी मनी डी एस पी साहब एस एच एनी वर्क परसन ट्रेन इंक्लूड दे शुड नॉट इंटरफियर इन पुजॉस असी डिटेल उन्होंने फाइव पेज का ऑर्डर सारा कुछ देते क्योंकि यह लैंड जी ਜੋਤਾ ਜੇ ਤੁਨੀ 22 ਜੈਰਾਮ ਕੋਲ ਇਸ ਨੂੰ ਦੇਸੀ ਨੋਟਰੀ ਨੇ ਆਈਟੀ ਦੇ ਦਿੰਦੇ ਸਾਰਾ ਉਹ ਤਾਂ ਕੋਈ ਨਹੀਂ ਇਦ ਕਰਦਾ ਅੱਗੋਂ 4 ਵਾਰਸਾਂ ਨੂੰ ਆ ਗਈ ਉਹਨਾਂ ਤੋਂ ਜਿਹੜਾ ਕਨਈਆ ਲਾਲ ਵਾਰਸ ਹੈ ਇੱਕ ਜਿਹੜਾ ਚਾਰਾਂ ਚੋਂ ਕਨਈਆ ਲਾਲ ਦੇ ਵਾਰਸ ਕੇ ਨਹੀਂ ਪਸ਼ਮੀ ਹੋਣੀ ਪ੍ਰੈਜ਼ੈਂਟ ਪਲੈਂਟ ਠੀਕ ਹੈ ਨਾ ਕੁਝ ਵਾਰਸ ਮਰ ਗਏ ਕੁਝ ਸ਼ਿਫਟ ਹੋ ਗਏ ਠੀਕ ਹੈ ਜੀ ਫੂਨ ਕੁਐਸਚਨ ਜਿਹਦੇ ਉਹਨਾਂ ਨੇ ਸਪੈਸੀਫਿਕਲੀ ਲਿਖੀ ਦਿੱਤਾ ਕਿ ਡਿਫੈਂਡੈਂਟਸ ਹੈ ਜਿਹੜੇ ਜਿੰਨੇ ਵੀ ਡਿਫੈਂਡੈਂਟਸ ਉਹਨਾਂ ਤੋਂ ਕੋਈ ਕੰਸੋਰ ਨਹੀਂ ਕਿਸੇ ਪਿਛੇ ਤਰ੍ਹਾਂ ਦਾ ਮੈਂ ਕੋਈ ਆਪ ਮੈਸੇਜ ਜ਼ਿਆਦਾ ਲਰਨਰ ਬੈਂਕ ਨਹੀਂ ਹੈ ਤभी ਮੈਂ ਦੱਸ ਰਿਹਾ ਕਿ 7 ਇਟ ਇਜ਼ ਅ ਥਿਟ ਕੇਸ ਦਾ ਸਟੇਟਸ ਰਿਗਾਰਡਿੰਗ ਨਹੀਂ ਉਹਦੇ ਚ ਲਿਖਤਾ ਹੈ ਨਾ ਐਂਡ ਡਿਫੈਂਡੈਂਟ ਆਰ ਨਾਟ ਇਨ ਪੋਜੈਸ਼ਨ ਆਫ ਐਨੀ ਪਾਰਟ ਆਫ ਦ ਬੈਲਾਂਕ ਹਾਂ ਤੇ ਵੀ ਉਸਕੇ ਤੋਂ ਕਰਵਰ ਮੈਂ ਸਾਡਾ ਕਬਜ਼ਾ ਮੈਂਟੇਨ ਕਰ ਦਿੱਤਾ ਉਹ ਤਾਂ ਡਾਇਰੈਕਸ਼ਨਸ ਆ ਜਾਣਗੇ ਪਰ ਤੁਸੀਂ ਹਾਂ ਨਹੀਂ ਕੁਝ ਨਹੀਂ ਅਸੀਂ ਮਤਲਬ ਆਪਣੀ ਪ੍ਰਾਪਰਟੀ ਤੇ ਜੋ ਚਾਹੀਏ ਅਸੀਂ ਕਰ ਸਕਦੇ ਹਾਂ ਜਿੱਦੋਂ ਬੁਈਆ ਸਿਟਿੰਗ ਇੰਦੀ ਰਿਕਾਰਡ ਮੈਂ ਆਪ ਇੱਕ ਵਾਰ ਜਦ ਸੌਨ ਹੋ ਜੇ ਰਿਕਾਰਡ ਚਸੀ ਹੈਗੇ ਆ ਉਹ ਤਾਂ ਕਿਉਂ ਜਗENDER ਜੀ ਰਿਕਾਰਡ ਤਾਂ ਹਰ ਕਿਸੇ ਦੇ ਨਾਂ ਤੇ ਬੋਲਦਾ ਹੀ ਨਹੀਂ ਹੈਗਾ ਇਧਰ ਫੋਟੋ ਤਾਂ ਆਲਰੇਡੀ ਦਿੱਤੀ ਹੋਈ ਆ ਹਾਂ ਹਾਂ ਸਾਰਾ ਕੁਝ ਆ ਜਨਾਬ ਤੇ ਵੀ ਗੈਮਟਰ ਸਕੂਲ ਨਹੀਂ ਆਉਂਦਾ ਹਾਂ ਰਿਕਾਰਡ ਚੀ ਗੁੰਦੇ ਰਿਕਾਰਡ ਮੇ ਵੀ ਰਿਕਾਰਡ ਦੇ ਵਿੱਚ ਸਰ ਮਾਲਕੀ ਅਭੀ ਤਾਂ ਕੋਰਟ ਕਾ ਹੀ ਆਰਡਰ ਤੇ ਚੱਲੇਗਾ ਉਸ ਵਿੱਚ ਸਟੇਟਸ ਪੰਜਾਬ ਸਰਕਾਰ ਦੇ ਵਕਤ ਵਕਤ ਮਾਫੀ ਦਾ ਰਸੀ ਹੈ ਮਾ ਮਾ ਵਕਤ ਵਕਤ ਪਟੇ ਹੋਏ ਤੇ ਆ ਪਟੇਦਾਰਾਂ ਦੇ ਤਹਿਤ ਕੋਈ ਬੰਦੇ ਬੈਠੇ ਹੋਏ ਇਹਦੇ ਵਿੱਚ ਪਟੇਦਾਰ ਚ ਕੋਈ ਨਹੀਂ ਹੈ ਇਹਦੇ ਵਿੱਚ ਪਟੇ ਚ ਕੋਈ ਨਹੀਂ ਹੈ ਉਹ ਤੇ ਚਲੋ ਜਿਹੜੀ ਫਰਦ ਹੈਗੀ ਆ ਜਾਂ ਜਿਹੜਾ ਰਿਕਾਰਡ ਤੁਹਾਨੂੰ ਦਿੱਤਾ ਉਹ ਤੇ ਨਕਲ ਲੈ ਲੈਣਾ ਮੈਂ ਨਕਲ ਨਕਲ ਇਸ਼ੂ ਕਰ ਦਿੰਗੇ ਉਹ ਸਭ ਕੁਝ ਕਰ ਦਿੰਗੇ ਬੜਾ ਵੀ ਤਾਂ ਸਭ ਕੁਝ ਸਟੇਟਸ ਕੋਈ ਆ ਬੜਾ ਵੀ ਤਿਆਰ ਬਣਾ ਸਕਦੇ ਤੇ ਕਿ ਨਹੀਂ ਸਬਸਕ੍ਰਾਈਬਰ ਸਕੋਲ ਨਹੀਂ ਬਣਾ ਸਕਦਾ ਉਸ ਮੇਰੀਅਰਲੀ ਆਰਡਰ ਆ ਜਾਏਗਾ ਫਿਰ ਨਹੀਂ ਨਹੀਂ ਕਲੀਅਰ ਨਹੀਂ ਨਹੀਂ ਸਮਝ ਨਹੀਂ ਗਿਆ ਕੁਐਸਚਨ ਹੈ ਕਿ ਪੁਲਿਸ ਹਸ ਨੋਟ ਪੁਲਿਸ ਦਾ ਕੋਈ ਕੰਸਰਨ ਨਹੀਂ ਪੁਲਿਸਾਨੂੰ ਰੋਕ ਨਹੀਂ ਸਕਦੀ ਕੋਈ ਥਰਡ ਪਾਰਟੀ ਪੋਜੈਸ਼ਨ ਕਲੇਮ ਕਰੇ ਉਸ ਟੇਲ ਆ ਕੇ ਆ ਜਾਏ ਕਬਜਾ ਸਾਡਾ ਜਦੋਂ ਕਿਸੇ ਹੋਰ ਦਾ ਕੋਈ ਕਮਸ਼ਾਲ ਨਹੀਂ ਹੱਥੇ ਨਾ ਤਾਂ ਸਿੱਧਾ ਕਿਸੇ ਦਾ ਕੰਸਰਨ ਨਹੀਂ ਤਾਂ ਫਿਰ ਤਾਂ ਅਸੀਂ ਉਹਨਾਂ ਦੇ ਕੋਲ ਚਾਰ ਦਿਵਤੀ ਨੇ ਫੈਮਿਲੀ ਰਹਿ ਰਹੀਆਂ ਨੇ ਹੁਣ ਕਿੰਨਾਂ ਸਮੇਂ ਪਹਿਲਾਂ ਵੀ ਜਦੋਂ ਅਸੀਂ ਲਾਸਟ ਈਅਰ ਕਰਨ ਗਏ ਸੀ ਤੇ ਉਹਨਾਂ ਨੇ 145 ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਸਾਡੀ ਦੀਵਾਰ ਉੱਥੇ ਬੰਦੀ ਮੰਦੀ ਦੀਵਾਰ ਰੋਕਦੀ ਹੁਣ ਦੇਖੋ ਬੱਚਿਆਂ ਵਾਲੀ ਫੈਮਿਲੀ ਹੈ ਕੱਲ ਨੂੰ ਲੇਡੀਜ਼ ਰਹਿ ਰਹੀ ਹੈ ਸਾਾਨੂੰ ਦੀਵਾਰ ਤਾਂ ਚਾਹੀਦੀ ਹੈ ਜੋ ਸੁਸਾਇਟੀ ਦੀਵਾਰ ਤਾਂ ਸਾਨੂੰ ਚਾਹੀਦੀ ਹੈ ਨਾ ਦੇਖੋ ਜੇ ਸਾਡੇ ਅਨ ਅਪਰਾਈਜ਼ ਚ ਬੈਕਿੰਗ ਤੋਂ ਇੱਕ ਬੜੀ ਸਟੇਸ ਹੈ ਉਸਤਾਰੋਂ ਫਿਰ ਰਿਕਵੈਸਟ ਸਟੇਟਸ ਪੂਰਾ ਆਰਡਰ ਇੱਕ ਵਾਰੀ ਆਪ ਕਰਵਾ ਲਓ ਫਿਰ ਆਪ ਕਰਵਾ ਲਓ ਜੇ ਹਮੇ ਤਾਂ ਕੋਈ ਕੀ ਆਪ ਅਸੀਂ ਅਸੀਂ ਤਾਂ ਡਿਫੈਂਡਡ ਅਪਰੋਚ ਕਰਨੀ ਸਾਡਾ ਕੋਈ ਕੰਮਸਾਰ ਨਹੀਂ ਸਾਨੂੰ ਬਿਲਕੁਲ ਨਹੀਂ ਜਦੋਂ ਆਪ ਮੇਰੇ ਨਾਲ ਲੜਨ ਲੱਗਦੇ ਅਸੀਂ ਮਾਲਕ ਆ ਅਸੀਂ ਆਪਣੇ ਘਰ ਦਾ ਦਰਵਾਜ਼ਾ ਤਾਂ ਲਗਾਣਾ ਹੈ ਠੀਕ ਹੈ ਨਾ ਉਹਨੂੰ ਤਾਂ ਕੁਝ ਨਹੀਂ ਆ ਸਾਰੇ ਉੱਛੇ ਚਲੇਗੇ ਸਾਰੇ ਉੱਛੇ 25 ਨੈਕਸ਼ਨ ਬਹੁਤ ਕਲੈਰਟੀ ਦੇਖੋ ਨਾ ਇਹ ਲਿਖ ਕੋ ਕੰਟੈਂਪਟ ਹੋ ਜੇਗੀ ਆਪ ਜਿਵਾਦ ਬਣਾਦੇ ਫਿਰ ਉਹ ਆਹ ਦਿੱਕਤ ਹੋ ਜੇਗੀ ਕੋਈ ਛਾਡੇ ਤੇ ਕੰਟੈਂਪਟ ਨਹੀਂ ਹੁੰਦੀ ਹੈ ਜੀ ਅਸੀਂ ਮਾਲਕ ਆ ਬੈਠੇ ਕੋਈ ਤੇ ਇਹ ਦੇਖੋ ਸਿਸਟਮ ਇਸ ਇੰਸਟੀਟਿਊਟ ਐਡਮਿਨਿਸਟ੍ਰੇਸ਼ਨ ਆਰ ਨੋਟ ਇਨਜੈਕਸ਼ਨ ਆਫ ਐਨੀ ਪਾਰਟ ਆਫ ਥਿਸ। ਜੇਕਰ ਤੁਹਾਨੂੰ ਆਪ ਹਮਾਰੇ ਤੋਂ ਜ਼ਿਆਦਾ ਲੋਨ ਲਏ ਨੇ। ਹਾਂ ਮੈਂ ਤੁਹਾਨੂੰ ਦੱਸ ਦਿੱਤਾ। ਇਹ ਤਾਂ ਹੋ ਸਕਦਾ ਸੀ ਇਹਨੂੰ ਜ਼ਿਆਦਾ ਰਿਸਪੈਕਟ ਦੇਤੀ। ਠੀਕ ਹੈ ਇਹ ਸਾਡੀ ਬੈਡ ਇੰਟੈਂਸ਼ਨ ਹੁੰਦੀ। ਸ਼ਾਇਦ ਅੱਜ ਕੋਰਟ ਅਸੀਂ ਜ਼ਰੂਰ ਕੀਤਾ ਵੀ ਇਹ ਮੂਤੂ ਰਿਮੂਵ ਕਰਾਈ ਤਾਂ। ਜਦੋਂ ਕੋਰਟ ਦੇ ਆਰਡਰ ਹੋ ਜੇ। ਲੈ ਆ ਪੜ ਗਏ। ਠੀਕ ਹੈ ਨਾ। ਠੀਕ ਹੈ ਨਾ। ਪਰ ਉਹਨਾਂ ਚੋਂ ਸਾਡਾ ਲਾਇਲ ਐਂਡ ਆਰਡਰ ਮੈਂਟਰ ਕਿਹਨੇ ਸਾਡੀ ਚਲਾਈ। ਇਹ ਕਿ ਤੁਸੀਂ ਜਿਦੋਂ ਆਉਂਦੇ ਹੋ ਨਾ ਜਿਵੇਂ ਸੀ ਛੇੜ-ਖੜਾ ਨਹੀਂ ਕਰਾਂਗੇ ਮੂਰਤੀ ਨਾਲ ਤਾਂ ভাই ਥੋੜਾ ਨਹੀਂ ਹੁੰੋਗੇ ਮੈਮ ਮੇਰੀ ਗੱਲ ਸੁਣੋ ਅਸੀਂ ਹੁਣ ਇੱਥੇ ਪਿਕਚਰਸ ਕਿਉਂ ਆਣੇ ਜਦੋਂ ਉਦੋਂ ਪਿੱਛੇ ਦੇ ਸੈਸ਼ਨ ਦਾ ਕੰਮ ਹੋਣ ਲੱਗਿਆ ਇੱਥੇ 15 ਵੀ ਜਣਾ ਇਕੱਠਾ ਹੋਣ ਦੇ ਕਿ ਨਹੀਂ ਹੁੰਦਾ ਹੁੰਦਾ ਹੁੰ ਨਹੀਂ ਆਏਗਾ ਹੁਣ ਸਭ ਦੇ ਸਟੇਅ ਹੋ ਗਏ ਦੇਖੋ ਹੁਣ ਤੋਂ ਦੇਖੋ ਮੈਂ 447 ਦੀ ਕੰਪਲੇਂਟਾ ਵੀ ਕਰੂੰਗੀ ਮੈਂ ਉਹਨਾਂ ਦੇ ਅਗੇਂਸ ਕੰਟੈਂਪਟ ਵੀ ਕਰੂੰਗੀ ਜਿਹੜਾ ਜਿਹੜਾ ਇੰਟਰਸਟ ਨਹੀਂ ਕਰੇਗਾ ਜੀ ਸਾਡੇ ਸਾਡੇ ਕੋਈ ਬੱਚੇ ਨਹੀਂ ਦਾ ਜਿਹੜਾ 90% ਆਪਣਾ ਹੁੰਦਾ ਨਹੀਂ ਉਹ ਡੀਐਸਪੀ ਸਭ ਦੇਖੋ ਆਮ ਹੈਵਿੰਗ ਲੋਟ ਆਫ ਰਿਸਪੈਕਟ ਐਂਡ ਰਿਗਾਰਡ ਫॉर ਯੂ ਉਸ ਮਸਲੇ ਚ ਨਹੀਂ ਇਹ ਜਿਹੜੇ ਹੋਲੀ ਫਾਈਟ ਮੈਂ ਹੁਣ ਜਿਹਨਾਂ ਕਿਸੇ ਕਰਨੀ ਬਹੁਤ ਜਿੰਨੇ ਲਾਟ ਆਫ ਪ੍ਰੈਸ ਲੱਗਣਾ ਸਾਡੇ ਇੱਥੇ ਮੁਲਾਜ਼ਮ ਬੈਠੀ ਅੰਦਰ ਨਹੀਂ ਬੈਠ ਸਕੀ ਬਾਹਰ ਬੈਠੀ ਇੱਥੇ ਜਿਹੜੀ ਮੁਲਾਜ਼ਮ ਬੈਠੀ ਉਹ ਕਿਸੇ ਨੂੰ ਪੁੱਛਣਾ ਚਾਹੁੰਦਾ ਕਿ ਮਾਦਮ ਉਹ ਕਿੱਥੇ ਆਈ ਕਿਉਂ ਆਈ ਕਿਉਂ ਆਉਂਦੀ ਹੈ ਨਾ ਕੋਈ ਕਿਸੇ ਸਾਡੀ ਵੀਡੀਓ ਬਣਾ ਰਿਹਾ ਉਹਨਾਂ ਨੇ ਵੀਡੀਓ ਬਣਾਣੀ ਨਾ ਕੋਈ ਕਾਲੀ ਕੋਈ ਪੁੱਛਣਾ ਕੋਈ ਰਿਪੋਰਟ ਉਹਨਾਂ ਨੂੰ ਬੋਲ ਕੱਲੋਂ ਨਾ ਮੈਂ ਤਾਂ ਮੈਂ ਨਾ ਆ ਰਿਹਾ ਹਾਂ ਇਹ ਸਾਡਾ ਹੀ ਘਰ ਹੈ ਨਾ ਜੀ ਸਾਰੇ ਤਾਂ ਹੁਣ ਇਹ ਆਪ ਸਵੇਰੇ ਕੀ ਗੱਲ ਹੋ ਰਹੀ ਸੀ ਕਿ ਜਦੋਂ ਲੋੜ ਹੁੰਦੀ ਹੈ ਅਸੀਂ ਪੁਲਿਸ ਨਾਲ ਰਿਗਾਰਡ ਕਰਦੇ ਆਂ ਜੇ ਪੁਲਿਸ ਇੱਥੇ ਬੈਠਦੀ ਐ ਤੇ ਅਸੀਂ ਇਹਨਾਂ ਨੂੰ ਚਾਹੇ ਪਿਲਾਦੇ ਦੀਆਂ ਪਾਣੀ ਪਿਲਾਦੇ ਦੀਆਂ ਹੋਰ ਤੁਸੀਂ ਕਹਿ ਰਹੇ ਕਿ ਬੈਠ ਨਹੀਂ ਸਕਦੇ ਅਸੀਂ ਅੰਦਰ ਨਹੀਂ ਐ ਅਸੀਂ ਤੁਹਾਨੂੰ ਦਿਖਾਉਂਦਾ ਅੰਦਰੋਂ ਤੁਹਾਡਾ ਸਾਕਾ ਸਤਿ ਸ੍ਰੀ ਅਕਾਲ ਨਾ ਅਸੀਂ ਅਸੀਂ ਨਹੀਂ ਅਸੀਂ ਅੰਦਰ ਨਹੀਂ ਤਾਂ ਉਹਨੂੰ ਬਿਠਾਓ ਨਹੀਂ ਬਸ ਸਾਡੇ ਤੋਂ ਗਲਤੀ ਸਾਡੇ ਤੋਂ ਗਲਤੀ ਹੋ ਗਈ ਅਸੀਂ ਪਾਣੀ ਵੀ ਨਹੀਂ ਪੀਣਾ ਇੱਥੋਂ ਕੋਈ ਗਲਤੀ ਨਹੀਂ ਅਸੀਂ ਨਹੀਂ ਅਸੀਂ ਮੈਡਮ ਅਸੀਂ ਪਾਣੀ ਵੀ ਨਹੀਂ ਪੀਣਾ ਸਾਡੇ ਤੋਂ ਸਾਡੇ ਤੋਂ ਗਲਤੀ ਨਹੀਂ ਮੈਮ ਸਾਡੇ ਤੋਂ ਗਲਤੀ ਹੋ ਗਈ ਸਾਡੇ ਨਾਲ ਮੇਰੀ ਬਾਰ-ਬਾਰ ਕਹੂੰਗੀ ਆਹ ਨਾਲੇ ਲੋਟ ਆ ਰਿਸਪੈਕਟ ਕੁਸਚਨ ਹੈ ਕਿ ਜਦੋਂ ਮੈਂ ਤੁਹਾਨੂੰ ਕੁਸ਼ੀਆਂ ਚੱਕ-ਚੱਕ ਕੇ ਮਾਰ ਦਿੰਦੇ ਰਿਸਪੈਕਟ ਕਿੱਥੇ ਹੈ ਨਹੀਂ ਜਦੋਂ ਮੈਡਮ ਇੰਨਾ ਲੜਦੀ ਹੈ ਮੈਂ ਕਿਹਾ ਮੈਡਮ ਨਾਮ ਕੀ ਹੈ ਮੇਰੀ ਗੱਲ ਸੁਣ ਹੁਣ ਇਹ ਆਪਾਂ ਇਹਨਾਂ ਨਾਲ ਸਵੇਰੇ ਗਲਤੀ ਹੋਈ ਇਹ ਕੰਮ ਕਿੱਸੇ ਪਾਈਪ ਬਣੀ ਹੈ ਕੁਛ ਪਾਣਾ ਨਹੀਂ ਉਹ ਆਪ ਕੁਛ ਕਰਨਾ ਤੁਸੀਂ ਰੋਲ ਅਸੀਂ ਕਿਹ ਪਟਵਾਰੀ ਬੁਲਾ ਲਓ ਤੇ ਤੁਸੀਂ ਨਾ ਬੁਲਾ ਲਓ ਦੇਖੋ ਜਾ ਕੋਟ ਕਰਦੇ ਪਟਵਾਰੀ ਤੁਸੀਂ ਨਾ ਬੁਲਾਓ ਅਸੀਂ ਤੇਰੀ ਹੁਣ ਡਿਮਾਰਕੇਸ਼ਨ ਮੇਰੀ ਤਸਵੀਰਦਾਰ ਨੂੰ ਮੂਵ ਕੀਤਾ ਬੁਲਾਉਣਾ ਤਾਂ ਤੁਸੀਂ ਦਾ ਬੁਲ ਮਾਰਕੇਸ਼ਨ ਕਰਾਓ ਤੁਸੀਂ ਨਾ ਕਹੋ ਕਿ ਇਹ ਰੱਖ ਲੈ ਇੱਥੇ ਕਿ ਜਿੰਮਰਜ਼ੀ ਕਰੋ ਸਾਡੇ ਇੱਥੇ ਕੀ ਸੇ ਹੈ ਸਾਨੂੰ ਇੱਥੇ ਆ ਕੇ ਕੀ ਲੋੜ ਹੈ ਨਹੀਂ ਸਾਨੂੰ ਇੱਥੇ ਆ ਕੇ ਲੋੜ ਕੀ ਹੈ ਤੁਹਾਨੂੰ ਕੀ ਲੱਗਦਾ ਸੀ ਕਿਉਂ ਆਨੇ ਇੱਥੇ ਡੀਐਸਪੀ ਸਾਹਿਬ ਮੈਨੂੰ ਜੱਜਾ ਕਾਪੀ ਦਾ ਕਲੇਮ ਕੌਣ ਕਰਦਾ ਵੀ ਮੇਰੇ ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ ਕੌਣ ਕਰਦਾ ਤੁਹਾਨੂੰ ਪਤਾ ਨਹੀਂ ਮੈਂ ਕੌਣ ਕਰਦਾ ਕੌਣ ਕਰਦਾ ਪਰਮਜੀ ਕਰਦਾ ਹਾਂ ਹਾਂਜੀ ਪਰਮਜੀ ਕੋ ਪਾਣੀ ਚਾਲੀ ਹੈ ਕਾਂਦੇ ਚਾਲੀ ਹੈ ਐਪਲੀਮੈਂਟ ਆ ਜੋ ਨੇ ਅਸੀਂ ਕਿਵੇਂ ਅੱਜ ਮੈਂ ਉਹਦੇ ਨੇਸ ਲਈ ਮੇਰੇ ਤੁਸੀਂ ਰਸਤ ਤੁਹਾਨੂੰ ਬਹੁਤ ਬੜੀ ਮਦਦ ਕੀਤੀ ਪਾ ਰਹੇ ਕਿ ਤੁਸੀਂ ਤੁਹਾਨੂੰ ਬਿਲਕੁਲ ਪਤਾ ਹੈ ਨਾ ਕਿ ਪੁਲਿਸ ਇਹ ਨਹੀਂ ਕਰ ਸਕਦੀ ਉਹ ਨਹੀਂ ਕਰ ਸਕਦੀ ਪੁਲਿਸ ਇੱਕ ਐਸਾ ਦੀ ਹੈ ਕਿ ਇਹ ਡਾਕੂਮੈਂਟ ਜਾਲੀ ਹੈ ਇਹ ਗਲਤ ਹੈ ਨਹੀਂ ਕਹਿ ਸਕਦੀ ਕਿ ਨਹੀਂ ਤੁਸੀਂ ਮੈਂ ਮੇਰੀ ਹੁਣ ਤੁਸੀਂ ਬਹੁਤ سارے ਸਵਾਲ ਪੁੱਛਦੇ ਹੋ ਮੇਰੇ ਵੀ ਸਵਾਲਾਂ ਦਾ ਜਵਾਬ ਦੇ ਦੋ ਨਾ ਹਾਂਜੀ ਹਾਂ ਹੁਣ ਮੇਰੇ ਕੋ ਕੋਈ ਰਾਈਟ ਹੈਗਾ ਦੱਸਣ ਦੀ ਕਿ ਕਿਹੜਾ ਡਾਕੂਮੈਂਟ ਸਹੀ ਹੈ ਕਿਹੜਾ मेरी तो रिक्वेस्ट होना, ना मेरे, रिक्वेस्ट होना मेरे को कोई राइट है कि द की का डॉक्यूमेंट सही है कि गलत है है क्या मैम है नहीं मेरे को राइट है मैं आज आज देखो मैं और बिजी हो गई मैं मेरेस भी चलने हैं मैं प्लीज मेरी रिक्वेस्ट होना मेरे को कोई राइट है द सलीम मैम की डॉक्यूमेंट सही है गलत है नहीं चलो कोर्ट कोर्ट स्टेटस कोर्ट उन्होंने स्टेटस कोर्ट में ना है ਉਹਨਾਂ ਨੇ ਕਿਹਾ ਬਹੁਤ ਪਾਰਟਿਸ ਟੂ ਮੇਨਟੇਨ ਨਹੀਂ ਨਹੀਂ ਉਹਨਾਂ ਨੇ ਨਹੀਂ ਲਿਖਿਆ ਮੈਂ ਬਹੁਤ ਪਾਰਟਿਸ ਟੂ ਜੇ ਸਟੇਟਸ ਕੋ ਸਾਢੀ ਸਾਡਾ ਕੱਪੜਾ ਸਾਢਾ ਹੀ ਰਹੇ ਜਿਵੇਂ ਲੱਗਦਾ ਤੁਸੀਂ ਕਰੋ ਜੇ ਲਾਰਡ ਨਾਲ ਖਰਾਬ ਹੋਊਗਾ ਅਸੀਂ ਤਾਂ ਇੰਟਰਫੇਅਰ ਕਰਾਂਗੇ ਨਹੀਂ ਅਸੀਂ ਲਾਰਡ ਨਾਲ ਤੁਹਾਡਾ ਸਾਥ ਕਰੀਏ ਇਹ ਸਾਡਾ ਪ੍ਰੋਬਲਮ ਨਹੀਂ ਨਹੀਂ ਅਸੀਂ ਆਪਾਂ ਪ੍ਰਾਈਵੇਟ ਟਾਕ ਕੀਤਾ ਆਪਾਂ ਬਾਅਦ ਹੋਣੀ ਹੈ ਹੈਨਾ ਉਹ ਨਾ ਪਥਰ ਨੂੰ ਉਸ ਤੋਂ ਕੋਈ ਵਾਲੀ ਨਹੀਂ ਪੈਦਾ ਹੁੰਦਾ ਕਿ ਇਸ ਮੂਰਤੀ ਨੂੰ ਅਸੀਂ ਟੱਚ ਕੀ ਅਸੀਂ ਨੇੜੇ ਬਣ ਕੇ ਸਾਡੀ ਵੀਡੀਓ ਠੀਕ ਹੈ ਨਾ ਸਾਡੀ ਪ੍ਰਾਪਰਟੀ ਚ ਇੰਟਰਫੇਅਰ ਕਰ ਰਹੇ ਹੈਗੇ ਨੇ ਜਬਰਦਸਤੀ ਸਾਡੀ ਕੋਰਟ ਚੜੀ ਮੈਂ ਮੈਡੀ ਤੁਸੀਂ ਇੱਥੇ ਪਹੁੰਚੇ ਆ ਵੇ ਦੇਖੋ ਕਾਰਨ ਇਹ ਆ ਕਿ ਅਸੀਂ ਕੋਰਟ ਚੋਂ ਸਟੇ ਲੈ ਲਿੱਤੀ ਹੈਗੀ ਆ ਅਸੀਂ ਐਸਐਸਪੀ ਸਾਹਿਬ ਐਸਪੀਡੀ ਐਸਪੀ ਮੰਜੀਤ ਜੀ ਹੈੱਡਕੁਆਟਰ ਐਸਐਚਓ ਸਿਟੀ ਐਡ ਡੀਐਸਪੀ ਸਭ ਦੇਗੇਸ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਕੋਈ ਕੰਸਰਨ ਨਹੀਂ ਹੈਗਾ ਜੀ ਦੋਨਾਂ ਦੇ ਕੋਈ ਕੰਸਰ ਨਹੀਂ ਹੈਗਾ ਸਟੇਟਸ ਕੋ ਆਰਡਰ ਹੋਇਆ ਹੈ ਸਾਡੇ ਕਬਜ਼ੇ ਚ ਇੰਟਰਫੀਅਰ ਨਹੀਂ ਕਰ ਸਕਦੇ ਇਹ ਸਾਨੂੰ ਅੱਜ ਸਵੇਰ ਦੇ ਤੰਗ ਕਰ ਰਹੇ ਹੈਗੇ ਨੇ ਕਦੀ ਡੀਐਸਪੀ ਸਾਹਿਬ ਆ ਰਹੇ ਕਦੀ ਐਸਐਚਓ ਸਾਹਿਬ ਆ ਰਹੇ ਹੈਗੇ ਨੇ ਮੇਰੀ ਗੱਲ ਦਾ ਮਤ ਤੁਹਾਨੂੰ ਪੁਲਿਸ ਪ੍ਰਸ਼ਾਸਨ ਤੱਕ ਆਦਾ ਪਿਆ ਸਾਨੂੰ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਤੰਗ ਕਰ ਰਿਹਾ ਇਹ ਅੱਜ ਵੀ ਹੁਣ ਵੀ ਸਾਡੀ ਪ੍ਰਾਪਰਟੀ ਦੇ ਅੰਦਰ ਖੜੀ ਹੈ ਮੈਡਮ ਫਿਰ ਮੇਰੇ ਕੋਰਟ ਵਿੱਚ ਤੁਹਾਡਾ ਕੋ ਸਟੇ ਹੈਗਾ ਕੋਰਟ ਦਾ ਸਾਡੇ ਕੋਲ ਕੋਰਟ ਦਾ ਸਟੇ ਹੈਗਾ ਅਸ਼ਨੀ ਕੁਮਾਰ ਕੋ ਹੋਇਆ ਹੈ ਅੱਛਾ ਜੀ ਤੁਸੀਂ ਦੱਸੋ ਮੇਰਾ ਨਾਮ ਅਸ਼wini ਕੁਮਾਰ ਹੈਗਾ ਤੇ ਮੈਡਮ ਦੀ ਸਾਡੇ ਵਕੀਲ ਹੈਗੇ ਆ ਤੇ ਇਸ ਕਰਕੇ ਮੈਂ ਇਹ ਸਾਨੂੰ ਅੰਦਰ ਬੜਨੀ ਪੁਲਿਸ ਵਾਲੇ ਅੰਦਰ ਆ ਕੇ ਸਾਡਾ ਕੰਮ ਕਰਨ ਨੂੰ ਰੋਕਦੇ ਪਏ ਆ ਤੇ ਕੋਟ ਦਾ ਸਟੇ ਹੈਗਾ ਤੇ ਇਸ ਕਰਕੇ ਪੁਲਿਸ ਪ੍ਰਸ਼ਾਸਨ ਸਾਨੂੰ ਰੋਕਦਾ ਪਿਆ ਨਹੀਂ ਕਿਸ وجہ ਨਾਲ ਰੋਕਦਾ ਪਏ ਤੁਹਾਡਾ ਕੋ ਸੇ ਹੈਗਾ ਹਰ ਚੀਜ਼ ਹੈਗੀ ਪੁਲਿਸ ਪਾਸੇ ਐਸੇ ਕੀ ਗੱਲ ਪੁਲਿਸ ਪ੍ਰਸ਼ਾਸਨ ਪਾਸੇ ਇਹ ਕਹਿ ਰਿਹਾ ਵੀ ਨਹੀਂ ਜੀ ਇਹ ਤੁਸੀਂ ਤੁਸੀਂ ਇਹ ਕਹਿ ਸਕਦੇ ਹੋ ਵੀ ਪੁਲਿਸ ਪਾਸੇ ਕਿਦਰ ਕਿਦਰ ਪੈਸੇ ਦੇ ਗੱਲ ਦਾ ਅਗਲਾ ਵਰਦਾ ਦਾ ਗੋਸ਼ਕੋਰੀ ਹੋਈ ਵਗੈਰਾ ਹੈ ਨਾ ਹਾਂਜੀ ਬਿਲਕੁਲ ਪ੍ਰਸ਼ਾਸਨ ਕਹਿੰਦੇ ਵੀ ਅਸੀਂ ਕੋਰਟ ਦੇ ਆਰਡਰ ਨੂੰ ਕੁਝ ਨਹੀਂ ਸਮਝਦੇ ਹੈਗੇ ਅਸੀਂ ਕੋਰਟ ਨੂੰ ਚਾਲੀ ਕਰਦਾ ਪੁਲਿਸ ਦੱਸਣਾ ਇਦਾਂ ਦਾ ਸਟੇਟਸ ਕੋਈ ਕਈ ਆਰਡਰਸ ਪਾਸ ਹੁੰਦੇ ਹੈਗੇ ਅੱਛਾ ਮੈਂ ਵੀ ਇਹ ਕੋਈ ਕੋਈ ਕੋਰਟ ਦਾ ਆਰਡਰ ਹੈ ਕੋਰਟ ਅਸੀਂ ਆਪਣੀ ਪ੍ਰੋਪਰਟੀ ਜੋ ਮਾਰਦੇ ਦੇਸ਼ ਦੇ ਜੋ ਕਾਨੂੰਨ ਆ ਜੋ ਆਪਣਾ ਉਹਨੂੰ ਚੈਲੰਜ ਦੇ ਜਾ ਪੁਲਿਸ ਦੱਸਣਾ ਉਲੰਘਣ ਹੋ ਰਿਹਾ ਹੈਗਾ ਓ ਉਲੰਘਣ ਹੋ ਰਿਹਾ ਹੈ ਕਾਨੂੰਨਾਂ ਦਾ ਉਲੰਘਣ ਹੋ ਰਿਹਾ ਠੀਕ ਹੈ ਨਾ ਅਸੀਂ ਇੱਕ ਪ੍ਰੋਪਰ ਸੂਟ ਫਾਈਲ ਕੀਤਾ ਹੈ ਲਾਈਵ ਚਲਾ ਰਹੇ ਹਾਂ ਨਹੀਂ ਨਹੀਂ ਵੀਡੀਓ ਬਣਾ ਰਹੇ ਹੋ ਵੀਡੀਓ ਬਣਾ ਲਓ ਅਸੀਂ ਕਿ ਸਾਰਿਆਂ ਨੂੰ ਜਿਨ੍ਹਾਂ ਨੇ ਮੂਰਤੀ ਰੱਖੀ ਹੈਗੀ ਆ ਕਿਉਂਕਿ ਇਹ 19 ਕਨਾਲ 5 ਮਰਲੇ ਮਹਾਰਾਜਾ ਸਾਹਿਬ ਨੇ ਜਿਹੜੇ ਪੰਡਤ ਆ ਉਹਨਾਂ ਨੂੰ ਪ੍ਰੋਚਤਾ ਨੂੰ ਦਿੱਤੀ ਸੀਗੀ ਇਹ ਉਹਨਾਂ ਦੀ ਜ਼ਮੀਨ ਹੈ ਨਾ ਪੁਲਿਸ ਪ੍ਰਸ਼ਾਸਨ ਦਾ ਇਹਦੇ ਨਾਲ ਕੋਈ ਅਧਿਕਾਰ ਹੈ ਤੇ ਨਾ ਹੀ ਜਿਨ੍ਹਾਂ ਨੇ ਭਗਵਾਨ ਜੀ ਦੀ ਮੂਰਤੀ ਰੱਖੀ ਉਹਨਾਂ ਦਾ ਕੋਈ ਇਹਨਾਂ ਦੇ ਨਾਲ ਕਨਸਰਨ ਨਹੀਂ ਦਾਵਾ ਨਹੀਂ ਪੁਲਿਸ ਨੂੰ ਦੱਸਣਾ 당가 ਦਾ ਕਿਹੜਾ ਰੈਂਕ ਦਾ ਬੰਦਾ ਇੱਥੇ ਆ ਪਹੁੰਚਿਆ ਸੀ ਜੀ ਅੱਛਾ ਡੀਐਸਪੀ ਸਾਹਿਬ ਆਈ ਹੈਗੇ ਜੀ ਇੱਥੇ ਡੀਐਸਪੀ ਸਾਹਿਬ ਆਏ ਹੋਏ ਆ ਇਥੇ ਬਾਕੀ ਪੁਲਿਸ ਬੁਲਾਉਂਦੇ ਆ। ਇੱਥੇ ਐਸਐਚਓ ਆਇਆ ਉਹ ਆ ਕੇ ਮੈਨੂੰ ਰੋਕ ਦਿੰਦੇ ਆ। ਠੀਕ ਹੈ ਜੀ। ਕਿਧਰ ਕਿਧਰ ਪੁਲਿਸ ਨਾਲ ਮਿਲੀ ਭਗਤ ਹੋ ਸਕਦੀ ਆ ਇਹਦੇ ਵਿੱਚ। ਸਾਨੂੰ ਨਹੀਂ ਪਤਾ ਸਾਨੂੰ ਤਾਂ ਸਾਡੇ ਤਾਂ ਹੁਣ ਕਿਵੇਂ ਰੱਖ ਸਕਦੇ ਇਹਨਾਂ ਨੂੰ। ਲਿਆ ਵੀ ਲੈ ਪਰ। ਹਾਂ। ਜੀ ਸਪੋਰਟ ਕੀ ਕਰਨੀ ਹੈ ਮਾਸੀ। ਹਾਂ ਮੇਰੇ ਕੋਲ ਆਉਂਦੇ। ਕਾਇੰਗ ਆਈਪੀ ਚੱਲੀ ਅੰਦਰ ਉਹ ਤਾਂ ਪਰਮਜੀਤ ਪਰਮਜੀਤ ਵਾਲੇ ਕੀ ਹੈ ਪਰਮਜੀਤ ਦੇ ਪੰਜ ਐਗਰੀਮੈਂਟ ਹੋਨੇ ਬਣਾਏ ਹੋਏ ਅੱਜ ਮੈਂ ਪਰਮਜੀਤ ਨੂੰ ਗੇਸ ਵੀ ਦਾਵਾ ਪਾਣਾ ਕੱਲ੍ਹ ਉਹਦੇ ਗੇਸ ਮੈਂ ਫੋਰਜਰੀ ਦਾਲਣੀ ਹੈ ਮੈਂ ਇੱਥੇ ਕਿਉਂ ਜਾਣਦੀ ਆ ਕੀ ਹੋ ਰਿਹਾ ਹੈ ਦੇਖੋ ਮੈਂ ਲਾ ਨੂੰ ਫੋਲੋ ਕਰ ਰਹੀ ਆ ਤੁਹਾਡੇ ਪ੍ਰਤੀਕ ਦੀ ਮੈਨੂੰ ਰੰਜਸ਼ ਨੂੰ ਇੱਕ ਸ਼ਬਦ ਵੀ ਮੈਂ ਤੁਹਾਡੇ ਨਹੀਂ ਸਿਰਫ ਅਸੀਂ ਆਪਣੀ ਕਾਨੂੰਨੀ ਲੜਾਈ ਕਰ ਰਹੇ ਹਾਂ ਇਹ ਕਾਨੂੰਨੀ ਲੜਾਈ ਜਦੋਂ ਕੋਈ ਪ੍ਰੋਬਲਮ ਕ੍ਰੀਏ ਕਰੇ ਨਾ ਆਪਣੀ ਰਿਕਾਰਡ ਦਾ ਸਾਥ ਮੰਗਾਈ ਨੂੰ ਟੋਟਲ ਜਾਣੀ ਸਾਡੀ ਅਸੀਂ ਤਾਂ ਉਹਨਾਂ ਨੂੰ ਵੀ ਥਾਨ ਲਿੱਤ ਰਹੇ ਸੀ ਇਹ ਮਹਾਰਾਜਾ ਪੈਲਸ ਨੂੰ ਹੋਟਲ ਦੇ ਨਾ ਉਹਨੂੰ ਦੇਣਾ ਹੈਗਾ ਵਾਹ ਜਿਹੜਾ ਜਿਹੜਾ ਹੈਗਾ ਨਾ ਤੇ ਮੈਡਮ ਜੀ ਮੇਰਾ ਤੁਹਾਡਾ ਕੁਐਸਚਨ ਮੈਡਮ ਜੀ ਤੁਸੀਂ ਇੱਥੇ ਪਹੁੰਚ ਕਿ ਮੈਟਰ ਕੀ ਹੈ ਮੈਟਰ ਕੀ ਹੈ 119 ਕਨਾਲ 5 ਮਰਲੇ ਜਿਹੜੀ ਲੈਂਡ ਹੈ ਉਹ 1914 ਚੇਤ 1922 ਨੂੰ ਮਹਾਰਾਜਾ ਕਪੂਰ ਸਾਹ ਕਪੂਰ ਥਲੇ ਨੇ ਜੈਰਾਮੂ ਦਿੱਤੀ ਸੀ ਜੈਰਾਮਨ ਦਾ ਪੁਜਰੀ ਸੀ 1959 ਨੂੰ ਵੀਰ ਵਸਾ 1958 ਨੂੰ ਅੱਗੋਂ ਕन्हैयालाल ਜੈਰਾਮ ਨੰਦਲਾਲ ਬ੍ਰਿਜ ਲਾਲ ਨੂੰ ਇਹ ਹਿੱਸੇ ਚਲੇ ਗਏ ਟਾਈਮ ਨਾਲ ਉਹਨਾਂ ਦੀ ਡੈਥਸ ਹੋ ਗਈ ਹੈ ਕੁਝ ਬਿਜ਼ਨਸ ਕਰਕੇ ਸ਼ਿਫਟ ਕਰਕੇ ਕੁਝ ਚਲੇ ਗਏ ਵਿਆਹਾਂ ਕਰਕੇ ਤੇ ਅਖੀਰ ਜਦੋਂ ਦੇਖਿਆ ਵੀ ਇਹ ਜ਼ਮੀਨ ਦੇ ਵਿੱਚ ਫਰੰਟ ਤੇ ਥੋੜੀ ਜਿਹੀ ਅਸੀਂ ਖੁੱਲੀ ਰੱਖੀ ਇਹਦੇ ਕਰਕੇ ਤੇ ਇਹਨਾਂ ਨੇ ਆ ਕੇ ਵਿੱਚ ਮੂਰਤੀ ਰੱਖ ਦਿੱਤੀ ਕੁਝ ਸ਼ਰਾਰਤੀ ਤੱਤ ਨੇ ਨਹੀਂ ਹੁਣ ਤੁਹਾਨੂੰ ਜਦੋਂ ਕਾਵਾੜ ਹੋ ਰਹੀ ਹੈ ਕਿ ਕਿਹਦੇ ਪਰ ਹੋ ਰਹੀ ਹੈ ਅਸੀਂ ਕਚਹਿਰੀ ਚੋਂ ਸਟੇ ਲੈ ਕੇ ਆਏ ਜਿੱਥੇ ਕਚਹਿਰੀ ਨੇ ਸਪੈਸ਼ਲ ਕਿਹਾ ਸੀ ਪੁਲਿਸ ਤਾਂ ਤਿੰਨ ਜਣਾ ਲੋਕਾਂ ਨੇ ਸ਼ਰਾਰਤੀ ਤੱਤਾਂ ਨੇ ਭਗਵਾਨ ਦੀ ਮੂਰਤੀ ਰੱਖੀ ਉਹਨਾਂ ਦਾ ਕੋਈ ਕੰਸਰਨ ਨਹੀਂ ਹੈਗਾ ਪੁਲਿਸ ਸਾਡੇ ਕਬਜ਼ੇ ਚ ਇੰਟਰਫੀਅਰ ਨਹੀਂ ਕਰ ਸਕਦੀ ਹੁਣ ਅਸੀਂ ਜੇ ਪੁਲਿਸ ਸਾਡੇ ਕੋਲ बार-बार ਆਉਂਦੀ ਆ ਕਿਉਂਕਿ ਕੰਦ ਤਾਂ ਅਸੀਂ ਕਰਨੇ ਆ ਕੱਲ ਉਹ ਸਾਡੇ ਘਰ ਪਰਿਵਾਰ ਵਾਲੀ ਫੈਮਿਲੀ ਹੈ ਤਿੰਨ ਫੈਮੀਆਂ ਤੇ ਰਹਿੰਦੀਆਂ ਕੋਈ ਵੀ ਸਾਡੇ ਨਾਲ ਹਾਦਸਾ ਹੋ ਸਕਦਾ। ਹੁਣ ਵੀ ਇੱਥੇ ਪੁਲਿਸ ਆਨੂੰ ਰੋਕਣ ਲਈ ਆਈ ਆ ਕਿ ਤੁਸੀਂ ਕੰਦ ਕਿਉਂ ਕਰਦੇ ਹੈਗੇ ਆ। ਇਹ ਇਹਦਾ ਮਤਲਬ ਕਚੈਰੀ ਦੇ ਸਟੇ ਆਰਡਰ ਦਾ ਕੋਈ ਫਾਇਦਾ ਨਹੀਂ ਹੈਗਾ। ਮੇਰੇ ਕਿਹਦੇ ਨਾਲ ਲੋਅਰ ਆਰਡਰ ਦੇ ਘਰ ਨੂੰ ਕਾਣੋ ਰਿਆ। ਦੇਖੋ ਲੋਅਰ ਪਹਿਲਾਂ ਵੀ ਲੋਅਰ ਆਰਡਰ ਕਿਉਂਕਿ ਅਸੀਂ ਕੋਰਟ ਚੈੱਕ ਕਰਕੇ ਗਏ ਕਿ ਐਸਪੀ ਮਨਜੀਤ ਆ ਉਹਨਾਂ ਨੇ ਮੋਗਲੇ ਹੋਣਾ ਕੋਲ ਬਰਖਾਸ ਲਈਤੀ ਆ। ਇਹ ਉਹ ਮੋਗਲੇ ਜਿਨ੍ਹਾਂ ਨੇ 99 ਸਾਲ ਦਾ ਪਟਾ ਲੈਜ ਕਰਦੇ ਆ। ਕਾਨੂੰਨ ਦੇ ਵਿੱਚ 99 ਸਾਲ ਦਾ ਪਟਾ ਵੈਲਿਡ ਨਹੀਂ ਹੋ ਸਕਦਾ। ਇਹ ਵਾਲੀ ਮਾਫੀ ਲੈਣ ਦਾ ਉਤਪਾਦ ਜਦੋਂ ਉਹ 3 ਸਾਲ ਕਚਹਿਰੀ 'ਚ 16 ਤੋਂ 19 ਤੱਕ ਹਾਰ ਗਏ ਉਹਨਾਂ ਨੂੰ ਕੋਈ ਕੁਝ ਨਹੀਂ ਮਿਲਿਆ ਫਿਰ ਉਹਨਾਂ ਨੇ 145 ਲਵਾਂ ਦੀ ਕੋਸ਼ਿਸ਼ ਕੀਤੀ ਤੁਸੀਂ ਇਸ ਟਾਈਮ ਤੇ ਕੰਨਾਂ ਕੀ ਜਾਂਦੇ ਮਤੋਂ ਕੰਨ ਕਰਨੇ ਅਸੀਂ ਆਪਣੇ ਪਰਿਵਾਰ ਵੀ ਕਲਾਈਂਟ ਦੇਆਂ ਨੂੰ ਕਰਾ ਰਹੇ ਹਾਂ ਆਪਣੇ ਆਪਣੇ ਜ਼ਮੀਨ ਦੇ ਉਹਦੇ ਵੜਕਾਂ ਕਰਨਾ ਜਾਂਦੇ ਆ ਅਸੀਂ ਆਪਣੀ ਮਾਫੀ ਵੀ ਲੈਣ ਤੇ ਕਬਜ਼ਾ ਤੁਹਾਨੂੰ ਕੌਣ ਰੋਕ ਰਿਹਾ ਇਸ ਟਾਈਮ ਤੇ ਜੋ ਮੱਕੇ ਤੇ ਐਸਐਚਓ ਸਾਹਿਬ ਆਏ ਹੋਏ ਆ ਪੁਲਿਸ ਆਈ ਹੋਈ ਆ ਠੀਕ ਹੈ ਨਾ ਅਸੀਂ ਬਾਕੀ ਇਹ ਆ ਕਿ ਸਾਡੀ ਭਗਵਾਨ ਦੇ ਪ੍ਰਤੀ ਪੂਰੀ ਸ਼ਰਧਾ ਵਾ ਭਗਵਾਨ ਦੀ ਮੂਰਤੀ ਨੂੰ ਅਸੀਂ ਨਮਸਕਾਰ ਕਰਦੇ ਆ ਇਹਨੂੰ ਛੇੜਨ ਦਾ ਸਾਡਾ ਕੁਛ ਨਹੀਂ ਲੇਕਿਨ ਅਸੀਂ ਬਾਕੀ ਵਲਗਨ ਕਰਨੀ ਆ ਘਰ 'ਚ ਬੱਚੇ ਵੀ ਆ ਥੋੜੇ ਦਿਨ ਪਹਿਲਾਂ ਅਸ਼wini ਜਿਹੜਾ ਮੇਰਾ ਕਲਾਇੰਟ ਆ ਉਹਦੇ ਘਰ ਚੋਰੀ ਵੀ ਹੋਈ ਆ ਠੀਕ ਹੈ ਨਾ ਜੀ ਇਹਦੇ ਘਰ ਚੋਰੀ ਹੋਈ ਆ ਹਾਂਜੀ ਤੁਸੀਂ ਤੁਹਾਡਾ ਨਾਮ ਮੇਰਾ ਨਾਮ ਅਸ਼wini ਕੁਮਾਰ ਆ ਤੁਹਾਡੀ ਮਤਲਬ ਜ਼ਮੀਨ ਆ ਗਈ ਹੈ ਇਹ ਤੁਹਾਨੂੰ ਕੋਈ ਰੋਕ ਟੋਕ ਤੁਹਾਨੂੰ ਕਰਿਆ ਮੈਂ ਦੂਜੇ ਵਾਰ ਵਾਰ ਜਿੱਦਾਂ ਪ੍ਰਸ਼ਾਸਨ ਰੋਕ ਟੋਕ ਕਰਦਾ ਕਦੀ ਕੋਈ ਦਿੱਕਤ ਆ ਜਾਂਦੀ ਹੈ ਸਾਨੂੰ ਆਪਣੀ ਕੰਮ ਪਿਛਲੇ ਸਾਲ ਮੈਂ ਕੰਦ ਕੀਤੀ ਉਹ ਵੀ ਇਹਨਾਂ ਨੇ ਉਹਦੋਂ ਵੀ ਇਹਨਾਂ ਨੇ 150 ਮੂਤੀਆਂ ਇਹ ਰੱਖੀ ਕਿੰਨੇ ਮੂਤੀਆਂ ਮੂਤੀ ਰੱਖੀ ਹੈ ਚਰਨ ਜੁੰਨ ਨੇ ਨੇ ਚਰਨ ਜੁੰਨ ਨੇ ਉਹਨਾਂ ਦੇ ਕਿਸ ਵੇਸ ਤੇ ਮੂਤੀ ਰੱਖੀ ਹੈ ਐਵੇਂ ਕਿਸੇ ਹੋਰ ਤਾਂ ਕਹਿੰਦਾ ਜੀ ਅਸੀਂ ਉਹਨੇ ਦਾਨ ਕੀਤੀ ਆ ਉਹਦੇ ਨਾਲ ਗੱਲ ਕਰੀਏ ਤਾਂ ਉਹ ਕਹਿੰਦਾ ਜੀ ਮੈਂ ਤਾਂ ਕੋਈ ਦਾਨ ਨਹੀਂ ਕੀਤੀ ਜੀ ਬਾਜੀ ਮੇਰੇ ਨਾਲ ਗੱਲ ਜਿੱਥੇ ਦਾ ਜਿੱਥੇ ਦਾ ਸਾਨੂੰ ਪਤਾ ਇਹ ਜੰਜ਼ਮੀਨ ਵਾਫੀ ਦੀ ਹੈ ਇਹ ਦਾਨ ਤਾਂ ਹੋ ਨਹੀਂ ਸਕਦੀ ਉਹਨਾਂ ਨੇ ਵੈ ਪਤਾ ਨਹੀਂ ਕਿ ਇਹਦੇ ਕੋਲ ਖਾ ਕੇ ਬਸ ਬੇਮਤਲ ਭਗਵਾਨ ਦਾ ਹਸਾ ਲੈ ਕੇ ਸਾਡੀ ਜਗ੍ਹਾ ਤੋਂੜਾ ਪੰਦੀ ਕੋਸ਼ਿਸ਼ ਕੀਤੀ ਨਹੀਂ ਕਿ ਦੇਖਣਾ ਤਹਿਸੀਲਦਾਰ ਜਾਂ ਪਟਵਾਰੀ ਇਹਨੇ ਵਿੱਚ ਮਿਲੇ ਹੋ ਸਕਦੇ ਆ ਹੋ ਸਕਦੇ ਹਾਂ ਜ਼ਰੂਰ ਹੋ ਸਕਦੇ ਆ ਠੀਕ ਆ ਗੁਲਦੀ ਇਹਦਾ ਵਾਅਦਾ ਕਿ ਕੀ ਚੱਕਰ ਹੈ ਪੁਲਿਸ ਪ੍ਰਸ਼ਾਸਨ ਦਾ ਕਹਦਾ ਕਿ ਕਿੱਦਾਂ ਮਤਲਬ ਸਾਾਨੂੰ ਬੋਲਦ ਰਹੀ ਕੋਰਟ ਦਾ ਕੈਰੇਕਟਰ ਨਹੀਂ ਹੈ ਅਸੀਂ ਤਾਂ ਕਿੰਨੇ ਜੋ ਕਾਗਜ਼ਾਂ 'ਚ ਲਿਖਿਆ ਹੋਆ ਉਸ ਹਿਸਾਬ ਨਾਲ ਹੀ ਚੱਲਣਾ ਹੈਗਾ ਪੁਲਿਸ ਪ੍ਰਸ਼ਾਸਨ ਵੀ ਸਾਡੇ ਨਾਲ ਐਦਾ ਦੀ ਕੋਈ ਦਿੱਕਤ ਨਹੀਂ ਪਰ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਤੁਸੀਂ ਇਹ ਕਰ ਨਹੀਂ ਸਕਦੇ ਮੈਂ ਕਹਾਂ ਵੀ ਕੋਰਟ ਦਾ ਆਰਡਰ ਪੜ੍ਹ ਲਓ ਸੁਣਨ ਵਿੱਚ ਆਇਆ ਕਿ ਤੁਹਾਨੂੰ 1 ਸਾਲ ਹੋ ਗਿਆ ਡਾਟ ਵੀ ਤੁਸੀਂ ਪਿੱਲ ਵੀ ਕੰਧ ਨਾਲ ਲਾ ਕੇ ਰੋਕ ਕੇ ਇਹਦੇ ਵਿੱਚ ਕੀ ਕਰਨਾ ਪਹਿਲਾਂ ਵੀ ਮੈਨੂੰ ਰੋਕਿਆ ਗਿਆ ਬੇ ਮਤਲਬ ਪੁਲਿਸ ਸਟੇਸ਼ਨ ਵੱਲੋਂ ਹੀ ਰੋਕਿਆ ਗਿਆ ਫਿਰ ਮੈਂ ਉਹਨਾਂ ਨੇ ਕਿਹਾ ਜੀ ਐਸਟੀਐਮ ਸਾਹਿਬ ਦੇ ਕੋਲ ਕੇਸ ਚੱਲ ਗਿਆ ਐਸਟੀਐਮ ਸਾਹਿਬ ਦੇ ਕੋਲ ਵੀ ਮੈਂ ਲਾਈ ਰੱਖਿਆ ਕੇਸ ਕੋਈ ਕੇਸ ਨਹੀਂ ਸੀ ਕੋਈ ਕੁਝ ਨਹੀਂ ਸੀਗਾ ਫਿਰ ਮੈਂ ਆਰਟੀਆਈ ਪਾਈ ਆਰਟੀਆਈ ਤੋਂ ਬਾਅਦ ਜਾ ਕੇ ਮੈਨੂੰ ਆਰਟੀਆਈ ਮਿਲ ਗਿਆ ਹੁਣ ਉਹ ਚ ਲਿਖਿਆ ਇੱਥੇ ਕੋਈ ਵੀ ਮਤਲਬ ਕਿ 45 ਨਹੀਂ ਕੋਈ ਨਹੀਂ ਹੁਣ ਤੁਸੀਂ ਕੰਧ ਕਰ ਲਗੇ ਤੁਹਾਨੂੰ ਰੋਕਿਆ ਗਿਆ ਕਿਹਦੇ ਵੱਲ ਰੋਕਿਆ ਗਿਆ ਹੁਣ ਪੁਲਿਸ ਵਾਲੇ ਰੋਕਿਆ ਜਾ ਰਿਹਾ ਕਿ ਤੁਸੀਂ ਕੰਧ ਨਾ ਕਰੋ ਇਹ ਕਿਸ ਮੈਟਰ ਦੇ ਰੋਕਿਆ ਜਾ ਰਿਹਾ ਤੁਹਾਨੂੰ ਸਭ ਕੋ ਦੋਈ ਕਹਿੰਦੇ ਵੀ ਸਾਡੇ ਕੋਲ ਕੋਰਟ ਦਾ ਆਪਣਾ ਹੈ ਰਵਾ ਸਟੇ ਵਗੈਰਾ ਹਾਂਜੀ ਹਾਂਜੀ ਤੇ ਕੀ ਗੱਲ ਪੁਲਿਸ ਕਿਉਂ ਰੋਕਦੀ ਵੀ ਤੁਹਾਨੂੰ ਪੁਲਿਸ ਕਹਿ ਰਹੀ ਹੈ ਜੀ ਇਹ ਚਾਹ ਨਹੀਂ ਲਿਖਿਆ ਲਿਖਿਆ ਵਾ ਤੇ ਮੈਂ ਕਹਾਂ ਜੀ ਉਹਹੀਂ ਕੋਈ ਨਹੀਂ ਤੁਸੀਂ ਪੜ੍ਹ ਲਓ ਚੰਗੀ ਤਰ੍ਹਾਂ ਤੁਸੀਂ ਆਪਣੇ ਵਕੀਲ ਨਾਲ ਇਹਨਾਂ ਦੀ ਗੱਲ ਕਰਾ ਰਿਹਾ ਆ ਗਿਆ ਵਕੀਲ ਸਾਹਿਬ ਠੀਕ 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 ਉਹ ਕਹਿ ਰਹੇ ਨਹੀਂ ਜੀ ਚਾਹ ਲਿਖੀ ਪਰ ਕਰ ਲੋ ਬਸ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਆਪਾਂ ਆਪਣਾ ਪ੍ਰੂਫ ਆ ਪਹੁੰਚ ਗਿਆ ஜனதசம் ராஜீதிகிட்டு கண்டிதான கத்தியும்